ਰਾਤ ਆਪਾਂ ਜਿਹੜੇ ਗੁਰਦੁਆਰਾ ਸਾਹਿਬ ਰੁਕੇ ਸੀ, ਕੁਛ ਇਦਾਂ ਦਾ ਮਾਹੌਲ ਆ।
ਸ਼ਹਿਰ ਭੁੰਤਰ, ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਧਰਤੀ। ਗੁਰਦੁਆਰਾ ਸਾਹਿਬ ਠਹਿਰੇ ਤੇ ਇੱਥੋਂ 30 ਕਿਲੋਮੀਟਰ ਦੂਰ manikaran ਸਾਹਿਬ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ manikaran ਸਾਹਿਬ ਨੂੰ ਆਪਾਂ ਪਾਵਾਂਗੇ ਅੱਗੇ ਚਾਲੇ।
ਆ ਤੇ ਸਾਹਮਣੇ ਪਹਾੜਾਂ ਦਾ ਮਾਹੌਲ ਜਿਹੜਾ ਦੇਖ ਸਕਦੇ ਆ ਤੁਸੀਂ, ਤੇ ਸਾਹਮਣੇ ਸ਼ਹਿਰ ਜਿਹੜਾ ਰਾਤੀ ਜਗਮਗ ਜਗਮਗ ਕਰਦਾ ਹੈਗਾ ਤੇ ਦਿਨੇ ਕੁਛ ਇਦਾਂ ਦਾ ਦੀਦਾ ਵਾ ਇਹ।
ਰਾਹ ਬਾਹਲੇ ਟਾਈਟ ਆ, ਕਿਉਂਕਿ ਪਰ ਇਹ ਰੋਡ ਚੌੜੇ ਹੋ ਵੀ ਨਹੀਂ ਸਕਦੇ ਹਨਾ, ਕਿਉਂਕਿ ਪਹਾੜ ਤਾਂ ਪਹਿਲਾਂ ਵੱਢੇ ਹੋਏ ਆ, ਵੱਢ ਕੇ ਤੇ ਇੰਨੇ ਇੰਨੇ। ਉਹ ਦੇ ਪਹਾੜ ਉੱਤੋਂ ਸੁੱਖਿਆ ਕਿੱਡਾ ਡਿੱਗਾ ਹੋਊਗਾ। ਹਾਂ, ਹਾਂ, ਹਾਂ। ਹਾਂਜੀ, ਲਓ ਜੀ, ਪਹੁੰਚ ਗਏ ਆਪਾਂ manikaran ਸਾਹਿਬ। ਮੋਟਰਸਾਈਕਲ ਲਾ ਤੇ ਆਪਾਂ ਪਾਰਕਿੰਗ 'ਚ, ਤਾਂ ਨਾਲ ਆਪਣਾ ਕੋਚ ਸਾਹਿਬ। ਕੋਚ ਸਾਹਿਬ ਨੇ ਅੱਜ ਪੂਰੀ ਅਗਵਾਈ ਕੀਤੀ ਆ ਆਪਣੇ ਸਫ਼ਰ ਦੀ। ਤਾਂ ਹੁਣ ਇੱਥੋਂ ਆਪਾਂ ਤੁਹਾਨੂੰ ਦਿਖਾਉਣੇ, ਉਹ ਲੱਗ ਗਈ ਗੱਡੀ ਇੱਧਰ ਥੱਲੇ, ਤਾਂ ਹੋ ਗਿਆ ਕੰਮ ਗੱਡੀ ਦਾ, ਲੱਗਦਾ ਪਿੱਛੋਂ ਦਾ ਬੰਪਰ ਗਿਆ ਗੱਡੀ ਦਾ।
ਪ੍ਰਬਤੀ ਨਦੀ ਕਿਨਾਰੇ ਵਸਿਆ manikaran ਸਾਹਿਬ। ਇਸ ਨਦੀ ਕਿਨਾਰੇ ਹੀ ਮਾਂ ਪਾਰਬਤੀ ਤੇ ਭੋਲੇਨਾਥ ਨੇ 11,000 ਸਾਲ ਤਪ ਕੀਤਾ ਤੇ ਇਸੇ ਕਰਕੇ ਇਸ ਨਦੀ ਦਾ ਨਾਮ ਮਾਂ ਪਾਰਬਤੀ ਨਦੀ ਪਿਆ। ਤੇ ਮੰਦਰ, ਗੁਰਦੁਆਰਾ ਤੇ ਸ਼ਿਵਲਿੰਗ ਦੀ ਸਥਾਪਨਾ।
manikaran ਪ੍ਰਾਚੀਨ ਸਮੇਂ ਤੋਂ ਹੀ ਬ੍ਰਹਿਮੰਡ ਵਿੱਚ ਸਭ ਤੋਂ ਉੱਤਮ ਤੀਰਥ ਮੰਨਿਆ ਗਿਆ ਹੈ। ਬ੍ਰਹਿਮੰਡ ਪੁਰਾਣ ਵਿੱਚ ਦੇਵ ਨੇ ਇਸ ਦਾ ਨਾਮ ਹਰੀਹਰ ਆਖਿਆ ਹੈ। ਇਸ ਦਾ ਦੂਸਰਾ ਨਾਮ ਅਰਧ ਨਿਵਾਸਰ ਤੇ ਤੀਸਰਾ chintamani ਹੈ। ਇੱਥੇ ਭਗਵਾਨ ਸ਼ੰਕਰ ਜੀ ਨੇ ਮਾਤਾ ਪਾਰਬਤੀ ਸਮੇਤ 11,000 ਸਾਲ ਤਪ ਕੀਤਾ। ਇੱਕ ਦਿਨ ਜਲ ਕੀਰਤ ਕਰਦਿਆਂ, ਯਾਨੀ ਮਾਂ ਪਾਰਬਤੀ ਦੇ ਨਹਾਉਂਦਿਆਂ chintamani ਡਿੱਗ ਗਈ, ਜੋ ਸਿੱਧੀ ਪਤਾਲ ਲੋਕ ਵਿੱਚ ਪਹੁੰਚ ਗਈ।
ਇਸ ਦੇ ਅਧਿਕਾਰੀ ਜਾਂ ਤਾਂ ਸ਼ੰਕਰ ਜੀ ਸਨ ਜਾਂ ਸ਼ੇਸ਼ਨਾਗ। ਭੋਲੇਨਾਥ ਜੀ ਸ਼ੰਕਰ ਜੀ ਨੇ ਆਪਣੇ ਗਣਾਂ ਨੂੰ ਮਣੀ ਤਲਾਸ਼ ਕਰਨ ਲਈ ਭੇਜਿਆ, ਪਰ ਮਣੀ ਨਾ ਮਿਲੀ। ਸ਼ੰਕਰ ਜੀ ਗੁੱਸੇ ਵਿੱਚ ਆ ਕੇ ਤੀਸਰਾ ਨੇਤਰ ਖੋਲ੍ਹਣ ਲੱਗੇ ਤਾਂ ਸਾਰੀ ਧਰਤੀ ਕੰਬ ਗਈ। ਤਦ ਸ਼ੰਕਰ ਜੀ ਦੇ ਨੇਤਰਾਂ ਵਿੱਚੋਂ ਨੈਣਾ ਦੇਵੀ ਪ੍ਰਗਟ ਹੋਈ। ਮਨੀਕਰਨ, ਜੋ ਨੈਣਾ ਦੇਵੀ ਦਾ ਜਨਮ ਸਥਾਨ ਹੈ। ਨੈਣਾ ਦੇਵੀ ਨੇ ਸ਼ੇਸ਼ਨਾਗ ਨੂੰ ਮਣੀ ਵਾਪਸ ਕਰਨ ਲਈ ਕਿਹਾ। ਸ਼ੇਸ਼ਨਾਗ ਨੇ ਫੁੰਕਾਰੇ ਰਾਹੀਂ ਮਣੀ ਭੇਟਾ ਕਰ ਦਿੱਤੀ। ਇਸ ਲਈ ਇਸ ਸਥਾਨ ਦਾ ਨਾਮ ਮਨੀਕਰਨ ਪੈ ਗਿਆ। ਸ਼ੇਸ਼ਨਾਗ ਨੇ ਸ਼ੰਕਰ ਜੀ ਨੂੰ ਖੁਸ਼ ਕਰਨ ਲਈ ਅਨੇਕਾਂ ਮਣੀਆਂ ਭੇਜੀਆਂ। ਸ਼ੰਕਰ ਜੀ ਨੇ ਮਾਤਾ ਪਾਰਬਤੀ ਨੂੰ ਆਪਣੀ ਮਣੀ ਪਹਿਚਾਨਣ ਲਈ ਕਿਹਾ। ਬਾਕੀ ਮਣੀਆਂ ਨੂੰ ਪੱਥਰ ਰੂਪ ਰਹਿਣ ਦਾ ਸ਼ਰਾਪ ਦਿੱਤਾ ਤਾਂ ਕਿ ਕਲਯੁਗ ਵਿੱਚ ਆ ਕੇ ਲੋਕ ਝਗੜੇ ਨਾ ਕਰਨ। ਕਲਯੁਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ। ਸੰਸਾਰੀ ਜੀਵਾਂ ਦਾ ਉੱਧਾਰ ਕਰਦੇ 15 ਅੱਸੂ 1574 ਸੰਮਤ ਨੂੰ ਬਾਲੇ ਤੇ ਮਰਦਾਨੇ ਸਮੇਤ ਮਨੀਕਰਨ ਪਹੁੰਚੇ। ਇੱਥੇ ਆ ਕੇ ਮਰਦਾਨੇ ਨੂੰ ਭੁੱਖ ਲੱਗੀ ਤੇ ਗੁਰੂ ਜੀ ਨੂੰ ਕਹਿਣ ਲੱਗਾ, "ਮੇਰੇ ਕੋਲ ਆਟਾ ਤਾਂ ਹੈ, ਪਰ ਅੱਗ ਤੇ ਬਰਤਨ ਦਾ ਕੋਈ ਸਾਧਨ ਨਹੀਂ।" ਇਹ ਸੁਣ ਕੇ ਗੁਰੂ ਜੀ ਨੇ ਮਰਦਾਨੇ ਨੂੰ ਇੱਕ ਪੱਥਰ ਪਰੇ ਹਟਾਉਣ ਲਈ ਕਿਹਾ। ਜਦੋਂ ਮਰਦਾਨੇ ਨੇ ਪੱਥਰ ਹਟਾਇਆ ਤਾਂ ਹੇਠੋਂ ਉਬਲਦੇ ਪਾਣੀ ਦਾ ਚਸ਼ਮਾ ਪ੍ਰਗਟ ਹੋਇਆ। ਗੁਰੂ ਜੀ ਨੇ ਰੋਟੀਆਂ ਖੜ੍ਹ ਕੇ ਪਾਉਣ ਲਈ ਕਿਹਾ। ਜਦੋਂ ਮਰਦਾਨੇ ਨੇ ਰੋਟੀਆਂ ਪਾਇਆ ਤਾਂ ਸਾਰੀਆਂ ਰੋਟੀਆਂ ਡੁੱਬ ਗਈਆਂ।
ਹੈਰਾਨ ਹੋਇਆ ਮਰਦਾਨਾ ਕਹਿਣ ਲੱਗਾ, "ਥੋੜ੍ਹਾ ਜਿਹਾ ਆਟਾ ਸੀ, ਉਹ ਵੀ ਡੁੱਬ ਗਿਆ।" ਗੁਰੂ ਜੀ ਕਹਿਣ ਲੱਗੇ, "ਮਰਦਾਨਿਆ, ਅਰਦਾਸ ਕਰ, ਇੱਕ ਰੋਟੀ ਰੱਬ ਦੇ ਨਾਂ ਦੀ ਛੱਡੇਂਗਾ।" ਮਰਦਾਨੇ ਨੇ ਅਰਦਾਸ ਕਰਦਿਆਂ ਸਾਰੀਆਂ ਰੋਟੀਆਂ ਪੱਕ ਕੇ ਤਰ ਆਈਆਂ। ਮਰਦਾਨਾ ਬਹੁਤ ਖੁਸ਼ ਹੋਇਆ। ਭੋਜਨ ਛਕ ਕੇ ਅੱਜ ਵੀ ਗੁਰੂ ਜੀ ਦੇ ਪ੍ਰਗਟ ਕੀਤੇ ਚਸ਼ਮੇ ਵਿੱਚ ਉਸੇ ਤਰ੍ਹਾਂ ਲੰਗਰ ਪੱਕਦਾ ਹੈ ਤੇ ਸਾਰੀ ਸੰਗਤ ਬੜੇ ਆਨੰਦ ਨਾਲ ਬਹਿ ਕੇ ਛਕਦੀ ਹੈ। ਇੱਕ ਪਾਸੇ ਮੰਦਰ ਤੇ ਦੂਜੇ ਪਾਸੇ ਗੁਰਦੁਆਰਾ ਸਾਹਿਬ ਇੱਕ ਸਮਾਨ ਹੈ। ਸਿੱਖ ਸੰਗਤ ਗੁਰਦੁਆਰਾ ਸਾਹਿਬ ਤੇ ਮੰਦਰ ਦੋਵੇਂ ਪਾਸੇ ਬੜੀ ਸ਼ਰਧਾ ਨਾਲ ਮੱਥਾ ਟੇਕਦੀ ਹੈ ਤੇ ਸੰਗਤਾਂ ਦਾ ਇਕੱਠ ਬੜਾ ਹੁੰਮ ਹੁਮਾ ਕੇ ਇੱਥੇ ਪਹੁੰਚਦਾ ਹੈ ਤੇ ਗੱਡੀਆਂ ਦਾ ਜਾਮ ਰਾਹ 'ਚ ਆਪਾਂ ਨੂੰ ਦੇਖਣ ਨੂੰ ਆਮ ਹੀ ਮਿਲ ਜਾਂਦਾ ਹੈ। ਗਰਮ ਪਾਣੀ ਦੇ ਇਹ ਉਹ ਚਸ਼ਮਾ ਹੈ ਜਿਹੜੀ ਸ਼ੇਸ਼ਨਾਗ ਜੀ ਨੇ ਫੁਕਾਰ ਮਾਰੀ ਸੀ ਤੇ ਫੁਕਾਰ ਇੰਨੀ ਕੁ ਗਰਮ ਸੀ ਕਿ ਸ਼ੇਸ਼ਨਾਗ ਦੀ ਫੁਕਾਰ ਦੇ ਨਾਲ ਗਰਮ ਚਸ਼ਮੇ ਪ੍ਰਗਟ ਹੋ ਗਏ ਤੇ ਉਸੇ ਸਤਯੁਗ ਤੋਂ ਲੈ ਕੇ ਹੁਣ ਤੱਕ ਇਹ ਗਰਮ ਚਸ਼ਮਿਆਂ ਦੇ ਵਿੱਚ ਲੰਗਰ ਪੱਕਦਾ ਆ ਰਿਹਾ ਹੈ।
ਗਰਮ ਪਾਣੀ ਦੇ ਚਸ਼ਮਿਆਂ ਦੇ ਨਾਲ ਨਾਲ ਇੱਥੇ ਇੱਕ ਗਰਮ ਗੁਫਾ ਵੀ ਹੈ। ਇਹ ਗੁਫਾ ਦੇ ਅੰਦਰ ਵੜਦਿਆਂ ਹੀ ਜਦੋਂ ਪੈਰ ਥੱਲੇ ਲੱਗਦਾ, ਇੰਨੀ ਕੁ ਹੀਟ ਵੱਜਦੀ ਆ ਕਿ ਪੈਰ ਥੱਲੇ ਆਸਾਨੀ ਨਾਲ ਨਹੀਂ ਲਾ ਹੁੰਦਾ। ਇਹ ਗੁਫਾ ਦੇ ਤਿੰਨ ਦਰਵਾਜ਼ੇ ਆ। ਇੱਕ ਆਹ ਗੁਫਾ ਇੱਥੋਂ ਬਣਦੀ ਆ ਕਿ ਜਿੱਥੇ ਲੋਕ ਬੈਠੇ ਰੱਬ ਦਾ ਨਾਮ ਵੀ ਲੈਂਦੇ ਆ। ਇੱਕ ਗੁਫਾ ਇਸ ਤੋਂ ਅੰਦਰ ਆ।
ਤੇ ਦਰਵਾਜ਼ੇ ਬੜੇ ਛੋਟੇ ਆ, ਜਿਨ੍ਹਾਂ ਦੇ ਹੇਠੋਂ ਦੀ ਬਹਿ ਕੇ ਹੀ ਲੰਘਣਾ ਪੈਂਦਾ ਵਾ। ਤੇ ਜਦੋਂ ਆਪਾਂ ਇਹਦੇ ਅੰਦਰ ਜਾਂਦੇ ਆ ਤਾਂ ਥੱਲੇ ਹੱਥ ਵੀ ਨਹੀਂ ਲੱਗਦਾ ਕਿ ਗੁਫਾ ਇੰਨੀ ਕੁ ਗਰਮ ਹੁੰਦੀ ਆ। ਜਦੋਂ ਲਾਸਟਲੇ ਦਰਵਾਜ਼ੇ ਨੂੰ ਕ੍ਰੋਸ ਕਰਦੇ ਆ ਤੇ ਉੱਥੇ ਕਿਸੇ ਕਿਸੇ ਦਾ ਹਾਂ ਪੈਂਦਾ ਕਿ ਅੰਦਰ ਵੜ ਜਾਈਏ, ਤੇ ਪਰ ਗੁਫਾ ਗਰਮ ਇੰਨੀ ਕੁ ਆ ਕਿ ਥੱਲੇ ਚਟਾਈਆਂ ਵਿਛਾਈਆਂ ਹੋਈਆਂ। Manikaran ਸਾਹਿਬ ਬਾਰੇ ਜਾਣਕਾਰੀ ਜਿਹੜੀ ਆਪਾਂ ਨੂੰ ਇੰਨੀ ਕੁ ਸੀਗੀ, ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ। ਤੁਹਾਨੂੰ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਲਓ ਜੀ ਦੋਸਤੋ, ਅੱਜ ਦੀ ਵੀਡੀਓ ਸੀ ਇੱਥੇ ਤੱਕ ਦੀ। Manikaran ਸਾਹਿਬ ਦਾ ਇਤਿਹਾਸ ਜਿਹੜਾ ਤੁਹਾਨੂੰ ਦੱਸਿਆ ਤੇ ਤੁਹਾਨੂੰ ਦਰਸ਼ਨ ਕਰਾਏ ਭੋਲੇਨਾਥ ਦੇ ਗੁਰਦੁਆਰਾ ਸਾਹਿਬ ਦੇ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸ ਸਫ਼ਰ ਦੀ ਅਗਵਾਈ ਸਾਡੇ ਆ ਕੋਚ ਸਾਹਿਬ ਕਰ ਰਹੇ ਆ। ਕੋਚ ਸਾਹਿਬ, ਤੁਸੀਂ ਓਹਲੇ ਹੋ ਗਏ?
ਹਾਂਜੀ, ਹਾਂਜੀ, ਆ ਗਏ।
ਕੋਚ ਸਾਹਿਬ।
ਹਾਂਜੀ।
ਅਗਵਾਈ ਤੁਸੀਂ ਕਰ ਰਹੇ ਆ ਨਾ ਸਫ਼ਰ ਦੀ ਸਾਰੀ?
ਹਾਂਜੀ, ਹਾਂਜੀ, ਹਾਂਜੀ।
ਇਹ ਕਰਤਾ ਧਰਤਾ ਸਾਰੇ ਸਫ਼ਰ ਦੇ।
ਅੱਜ ਦੀ ਵੀਡੀਓ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਇਹ ਸੀ ਅੱਜ ਦਾ ਆਪਣਾ Manikaran ਸਾਹਿਬ ਦੀ ਵੀਡੀਓ, ਜਿਹਦਾ ਆਪਾਂ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ ਵਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ।